ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪਾਂ ਪਹੁੰਚੇ ਵਾਹਿਗੁਰੂ ਜੀ ਮਹਿਤੇਆਣਾ ਸਾਹਿਬ। ਇਹ ਗੁਰਦੁਆਰਾ ਮਹਿਤੇਆਣਾ ਸਾਹਿਬ ਹੈ, ਆਪ ਦਰਸ਼ਨ ਕਰੋ ਸਾਧ ਸੰਗਤ ਜੀ। ਇਹ ਗੁਰਦੁਆਰਾ ਗੁਰਦੁਆਰਾ ਮਹਿਤੇਆਣਾ ਸਾਹਿਬ, ਜਿੱਥੇ ਕਿ ਬਹੁਤ ਹੀ ਸਾਰੀਆਂ ਸ਼ਹੀਦਾਂ ਸਿੰਘਾਂ ਦੀਆਂ, ਰਾਜਿਆਂ ਮਹਾਰਾਜਿਆਂ ਦੀਆਂ ਤਸਵੀਰਾਂ ਲੱਗੀਆਂ ਹੋਈਆਂ ਹਨ। ਸ਼ਾਇਦ ਆਪ ਵੀ ਕਦੇ ਦਰਸ਼ਨ ਕੀਤੇ ਹੋ ਹੋਣਗੇ, ਅਗਰ ਨਹੀਂ ਕੀਤੇ ਦਰਸ਼ਨ ਤੇ ਜ਼ਰੂਰ ਕਰੋ। ਬਹੁਤ ਹੀ ਭਾਗਾਂ ਵਾਲੀ ਜਗ੍ਹਾ ਹੈ, ਪਵਿੱਤਰ ਜਗ੍ਹਾ ਹੈ, ਆਪ ਦਰਸ਼ਨ ਕਰੋ। ਇਹ ਸਾਹਮਣੇ ਸਰੋਵਰ ਹੈ, ਇਹ ਸਾਹਮਣੇ ਸਰੋਵਰ ਵੀ ਹੈ, ਆਪ ਦਰਸ਼ਨ ਕਰ ਸਕਦੇ ਹੋ ਸਾਧ ਸੰਗਤ ਜੀ। ਇਹ ਬਹੁਤ ਹੀ ਤਸਵੀਰਾਂ ਆਪ ਜੀ ਨੂੰ ਨਜ਼ਰ ਆਉਂਦੀਆਂ ਹਨ ਹੋਣਗੀਆਂ। ਔਰ ਇਹ ਥੋੜ੍ਹੀ ਇੱਧਰ ਗੁਰਦੁਆਰੇ ਦੀ ਅਲੱਗ ਵੀਡੀਓ ਬਣੀ ਹੈ। ਅਬ ਤਸਵੀਰਾਂ ਵਾਲੀਆਂ ਵੀਡੀਓ ਵੀ ਤੁਹਾਨੂੰ ਜ਼ਰੂਰ ਭੇਜਾਂਗੇ, ਉਹ ਵੱਖਰੀਆਂ ਲੱਥਣੀਆਂ ਹਨ। ਇਹ ਗੁਰਦੁਆਰਾ ਦੂਜੇ ਪਾਸੇ ਹੈ, ਤਸਵੀਰਾਂ ਦੂਸਰੇ ਪਾਸੇ ਹੈ, ਇਸ ਕਰਕੇ ਇਹ ਜੰਡ ਹੈ ਜੀ, ਜੋ ਕਿ ਬੋਹੜ ਦਾ ਦਰਖਤ ਹੈ। ਇੱਥੇ ਗੁਰੂ ਗੋਬਿੰਦ ਸਿੰਘ ਜੀ, ਇੱਥੇ ਗੁਰੂ ਗੋਬਿੰਦ ਸਿੰਘ ਲੰਮੇ ਜੱਟਪੁਰੇ ਤੋਂ ਆਉਂਦੇ ਹੋਏ ਆਉਂਦੇ ਆਉਂਦੇ ਹੁੰਦੇ ਸੀ। ਇਹ ਪਾਣੀ ਦੀ ਢਾਬ ਸੀ, ਇਸ ਢਾਬ 'ਤੇ ਗੁਰੂ ਜੀ ਇਸ਼ਨਾਨ ਕਰਿਆ ਕਰਦੇ ਸੀ।
ਇਹ ਘਣਾ ਜੰਗਲ ਸੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।